ਗੁਰੂ ਸਾਹਿਬਾਨ ਦੇਣਗੇ, ਤੁਸੀਂ ਆਪਣੇ ਹੱਥ ਇਸ ਦੇ ਨਾਲ ਗੰਦੇ ਨਾ ਕਰੋ। ਐਂਜਲਾ ਰਾਈਨ ਹੈਗੀ, ਜਦੋਂ ਇਹਨਾਂ ਨੂੰ ਅੰਮ੍ਰਿਤ ਛਕਾ ਦਿੰਦੇ ਨੇ, ਇੱਥੇ ਆ ਕੇ ਫਿਰ ਪੁਆੜਾ ਪੈ ਜਾਂਦਾ, ਫਿਰ ਇਹ ਗੱਲ ਆੜੇ ਆ ਜਾਂਦੀ ਹੈ, ਕਿਉਂਕਿ ਜਦੋਂ ਕਿ ਭਾਈ ਬੰਤਾ ਸਿੰਘ ਵਰਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਬੰਤਾ ਸਿੰਘ ਸਾਲ ਦੇ ਵਿੱਚ ਉੱਥੇ ਕਈ ਕਈ ਦਿਨ ਇਹਨਾਂ ਕੋਲ ਰਹਿ ਕੇ ਆਉਂਦੇ ਸੀਗੇ। ਹੈ ਉਹ ਹਰਨੇਕ ਸਿੰਘ ਨੇਕੀ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਛਿੱਟੇ ਪੈਣਗੇ। ਇਸ ਕਰਕੇ ਉਸ ਚੈਪਟਰ ਨੂੰ ਤਾਂ ਮੈਂ ਛੇੜਨਾ ਹੀ ਨਹੀਂ ਚਾਹੁੰਦਾ। ਤੇ ਲੇਕਿਨ ਇੱਕ ਪਾਸੇ ਸੱਚਾਈ ਹੈ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਸਫਾਈ ਹੈ, ਇੱਕ ਪਾਸੇ ਗੰਦ ਹੈ, ਇੱਕ ਪਾਸੇ ਗੁਰੂ ਦਾ ਸਿੱਖ ਹੈ, ਇੱਕ ਪਾਸੇ ਗੁਰੂ ਦਾ ਨਿੰਦਕ ਹੈ, ਇੱਕ ਪਾਸੇ ਲੋਕਾਂ ਨੂੰ ਅੰਮ੍ਰਿਤ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਵਾਲਾ ਹੈ। ਜਦੋਂ ਸਮਝਾਉਣ ਆਉਂਦਾਗਾ ਪੌਪ, ਤਾਂ ਮਤਲਬ ਇਹ ਬੀਬੀ ਉਹਨੂੰ ਕਹਿੰਦੀ, ਮੈਂ ਜਦੋਂ ਪੌਪ ਨੂੰ ਸ਼ਬਦ ਗੁਰਬਾਣੀ ਦੇ ਪੜ੍ਹ ਕੇ ਸੁਣਾਏ ਤਾਂ ਪੌਪ ਨੂੰ ਕੋਈ ਜਵਾਬ ਨਹੀਂ ਔੜਿਆ। ਪੌਪ ਨੇ ਸਿਰਫ ਇਹੀ ਕਿਹਾ, "I don't my convert myself." ਉਹ ਕਹਿੰਦਾ ਮੈਂ ਆਪਣਾ ਧਰਮ ਬਦਲ ਨਹੀਂ ਸਕਦਾ। ਇਸ ਦੇ ਵਿੱਚ ਫਿਰ ਉਲਝ ਕੇ ਇਹਨਾਂ ਨੂੰ ਸਜ਼ਾ ਹੋਈ। ਉਹਦੇ ਕਾਰਨ ਫਿਰ ਮੈਂ ਪੁੱਛੇ ਕਿ ਉਹਦੇ ਕਾਰਨ ਕੀ ਹੋ ਸਕਦੇ ਨੇ, ਫਿਰ ਉਹਨਾਂ ਨੂੰ ਸਜ਼ਾ ਕਿਉਂ ਹੋ ਗਈ? ਤੇ
ਉਹਨੂੰ ਜਦੋਂ ਮੈਂ ਕਨਵਰਟ ਕਰਨਾ ਚਾਹੁੰਦੀ ਆ ਤੇ ਸਮਾਂ ਇਹੋ ਜਿਹਾ ਬਣਿਆ, ਉਹਨੂੰ ਪ੍ਰੇਰਦੇ ਪ੍ਰੇਰਦਿਆਂ ਤੇ ਜਦੋਂ ਮੈਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਮੇਰੇ ਤੋਂ ਰੁਕਿਆ ਨਹੀਂ ਜਾਂਦਾ। ਪੜ੍ਹਨ ਸ਼ੁਰੂ ਕੀਤਾ ਸੀ ਨੁਕਸ ਲੱਭਣ ਵਾਸਤੇ, ਤੇ ਦਿਨ ਦੇ 9-9, 10-10, 12-12 ਘੰਟੇ ਭੈਣ ਨੇ ਗੁਰਬਾਣੀ ਪੜ੍ਹੀ ਜਾਣੀ। ਕਹਿੰਦੇ ਗੁਰਬਾਣੀ ਦੀ ਪਕੜ ਇਹੋ ਜਿਹੀ ਹੈ, ਭੈਣ ਦੱਸੂਗੀ ਆਪ ਜੀ ਨਾਲ ਕਰੂਗੀ ਵਿਚਾਰ, ਇਹੋ ਜਿਹੀ ਕਹਿੰਦੇ ਗੁਰਬਾਣੀ ਨੇ ਮੈਨੂੰ ਪਕੜ ਕੀਤੀ, ਕਹਿੰਦੇ ਮੇਰੇ ਤੋਂ ਹੁਣ ਰੁਕਿਆ ਨਹੀਂ ਜਾਂਦਾ।
Amazing for me. I couldn't believe what was happening because I loved the Bible. It was my life. But Sri Guru Granth Sahib Ji is it.
ਭੈਣ ਕਹਿੰਦੀ ਵੀ ਮੈਂ ਬਾਈਬਲ ਬਹੁਤ ਪੜ੍ਹੀ, ਕੰਠ ਵੀ ਸੀ, ਤੇ ਕਹਿੰਦੇ ਪਹਿਲਾਂ ਬਾਈਬਲ ਮੈਂ ਸੋਚਦੀ ਬਹੁਤ ਵੱਡੀ, ਪਰ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਤੇ ਆਨੰਦ ਹੀ ਆਨੰਦ ਆ ਗਿਆ। ਕਹਿੰਦੇ ਅਗਲੀ ਚੀਜ਼ ਸਾਰੀ ਭੁੱਲ ਗਈ। ਭੈਣ ਕਹਿੰਦੀ ਹੁਣ ਪਤਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਮੂਹਰੇ ਬਾਈਬਲ ਕੁਝ ਵੀ ਨਹੀਂ। ਬਾਈਬਲ ਸਾਧ ਸੰਗਤ ਬਹੁਤ ਵਾਰ ਬਦਲ ਚੁੱਕੀ ਹੈ। ਇੱਕ ਓੰਕਾਰ ਤੋਂ 18 10 20 ਤੱਕ ਤੁਹਾਡਾ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉਵੇਂ ਦਾ ਉਵੇਂ ਹੀ ਹੈ, ਇਹ ਕਿਤੇ ਬਦਲਿਆ ਨਹੀਂ। ਤੇ ਸਾਧ ਸੰਗਤ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਨਾਸਾ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਭਾਈ ਬਰਜਿੰਦਰ ਸਿੰਘ ਪਰਵਾਨੇ ਦੀ ਮੈਂ ਸਵੇਰੇ ਦੋਸਤੋ ਵੀਡੀਓ ਸੁਣ ਰਿਹਾ ਸੀ, ਜਿਹਦੇ ਚ ਉਹ ਇੱਕ ਨੇਕੀ, ਹਰਨੇਕ ਸਿੰਘ ਨੇਕੀ ਹੈ ਜਿਹੜਾ, ਉਹਦੇ ਵੱਲੋਂ ਭਾਈ ਪਿੰਦਰਪਾਲ ਸਿੰਘ ਦੀ ਮਾਤਾ ਦੇ ਮਤਲਬ ਮੌਤ ਤੋਂ ਬਾਅਦ ਇੱਕ ਕਮੈਂਟ ਆਪਣਾ ਪੋਸਟ ਪਾਈ ਗਈ ਸੀ, ਭਾਈ ਪਿੰਦਰਪਾਲ ਸਿੰਘ ਦੇ ਖਿਲਾਫ, ਉਹਦੇ ਉੱਤੇ ਉਹਨੇ ਇੱਕ ਵੀਡੀਓ ਪਾਈ ਸੀਗੀ ਤੇ ਜਿਸ ਵੀਡੀਓ ਨੂੰ ਸੁਣ ਕੇ ਦੋਸਤੋ ਅੱਜ ਫਿਰ ਇੱਕ ਉੱਥੋਂ ਜਦੋਂ ਇਹਨੂੰ ਹਰਨੇਕ ਨੇਕੀ ਨੂੰ ਕੁੱਟਿਆ ਗਿਆ, ਉਹਦੇ ਸਬੰਧ ਦੇ ਵਿੱਚ ਅੱਜ ਇੱਕ ਜੋਬਨਪ੍ਰੀਤ ਸਿੰਘ ਦੇ ਜਿਹੜੇ ਆ 2-4 ਦਿਨ ਪਹਿਲਾਂ ਉਹਨੂੰ ਵੀ ਸਜ਼ਾ ਹੋਈ ਹੈਗੀ। ਜੋਬਨਪ੍ਰੀਤ ਸਿੰਘ 27 ਸਾਲ ਦੀ ਉਮਰ ਦਾ ਮੁੰਡਾ ਹੈਗਾ ਤੇ ਉਹਦੀ ਵੀ ਇੱਕ ਕੋਈ ਫੈਸਲੇ ਦੀ ਕਾਪੀ ਆਈ ਸੀ ਜੋ ਕਿ ਉਹਨੂੰ 9 ਸਾਲ ਦੀ ਸਜ਼ਾ ਹੋਈ ਆ, ਉਹਦਾ ਮਾਮਲਾ ਸੀਗਾ। ਤੇ ਬਾਕੀ ਭਾਈ ਪਿੰਦਰਪਾਲ ਸਿੰਘ ਦੀ ਮਾਤਾ ਦਾ ਜਿਹੜਾ ਇਹਨੇ ਕਮੈਂਟ ਕੀਤਾ ਸੀਗਾ, ਇਹਦੇ ਸੰਬੰਧ ਦੇ ਵਿੱਚ ਦੋਸਤੋ ਸਵੇਰੇ ਫਿਰ ਮੈਂ ਜਦੋਂ ਦੇਖਿਆ ਤਾਂ ਜਿਹੜਾ ਇਹ ਪੂਰਾ ਮਾਮਲਾ ਸੀਗਾ, ਭਾਈ ਗੁਰਵਿੰਦਰ ਸਿੰਘ ਨਿਊਜ਼ੀਲੈਂਡ ਵਾਲੇ ਨੇ ਜਿਹੜੇ, ਜਿਨ੍ਹਾਂ ਨੇ ਲੱਖਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਤੇ ਲੱਖਾਂ ਹੀ ਅੰਗਰੇਜ਼ਾਂ ਨੂੰ, ਨਿਊਜ਼ੀਲੈਂਡ ਵਾਲਿਆਂ ਨੂੰ, ਉਹਨਾਂ ਨੂੰ ਅੰਮ੍ਰਿਤ ਛਕਾਇਆ, ਇਹਦੇ ਬਾਰੇ ਪੂਰੀ ਕੀ ਜਾਣਕਾਰੀ ਹੈ ਤੇ ਭਾਈ ਗੁਰਵਿੰਦਰ ਸਿੰਘ ਨੂੰ ਕਿਉਂ ਨੇਕੀ ਵਾਲੇ ਕੇਸ ਦੇ ਵਿੱਚ ਸਜ਼ਾ ਹੋਈ, ਜਦੋਂ ਕਿ ਉਹ ਇਸ ਕੇਸ ਦੇ ਵਿੱਚ ਕੀ ਸ਼ਾਮਲ ਸੀਗਾ ਜਾਂ ਨਾ ਸ਼ਾਮਲ ਸੀਗਾ, ਕੀ ਗੁਰਵਿੰਦਰ ਸਿੰਘ ਨੂੰ ਇਸ ਕਾਰਨ ਕਰਕੇ ਸਜ਼ਾ ਕੀਤੀ ਗਈ ਕਿਉਂਕਿ ਉਹਨੇ ਅੰਗਰੇਜ਼ਾਂ ਨੂੰ ਅੰਮ੍ਰਿਤ ਛਕਾਇਆ ਤੇ ਇੱਕ ਬੀਬੀ ਜਿਹੜੀ ਕਿ ਉੱਥੋਂ ਦੀ ਇੱਕ ਧਾਰਮਿਕ ਕ੍ਰਿਸਚਨ ਮਿਨਿਸਟਰ ਸੀਗੀ ਜਿਹਦਾ ਨਾਮ ਸੀਗਾ ਐਂਜਲਾ ਰਾਈਨ, ਉਹਨੂੰ ਅੰਮ੍ਰਿਤ ਛਕਾ ਕੇ ਭਾਗ ਕੌਰ ਬਣਾਇਆ। ਕੀ ਮੇਨ ਕਾਰਨ ਇਹ ਬਣਿਆ, ਜਦੋਂ ਕਿ ਆਪਾਂ ਜਾਣਦੇ ਹਾਂ ਕਿ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਆਪਣੇ ਪੰਜਾਬ ਦੇ ਸਿੱਖਾਂ ਨੂੰ ਅੰਮ੍ਰਿਤ ਛਕਾਉਣ ਕਰਕੇ ਅਗਰ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ, ਤਾਂ ਕੀ ਉੱਥੇ ਭਾਈ ਗੁਰਵਿੰਦਰ ਸਿੰਘ ਨੂੰ ਜਿਹਨੇ ਉਹਨਾਂ ਦੇ ਦੇਸ਼ ਦੇ ਅੰਗਰੇਜ਼ਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਤਾ, ਇਸ ਕਾਰਨ ਕਰਕੇ ਉਹਨੂੰ ਸਜ਼ਾ ਕੀਤੀ ਗਈ ਹੈ। ਇਹ ਜਿਹੜਾ ਮੇਨ ਕਾਰਨ ਇਹਦਾ ਸਾਰਾ ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਕੀ ਕੀ ਕਾਰਨ ਹੋਇਆ ਸੀ, ਕਿਵੇਂ ਝਗੜਾ ਹੋਇਆ ਸੀ। ਹਰਨੇਕ ਸਿੰਘ ਨੇਕੀ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਖਿਲਾਫ, ਬਾਕੀ ਗੁਰੂ ਸਾਹਿਬਾਨਾਂ ਦੇ ਖਿਲਾਫ ਤੇ ਆਪਣਾ ਕਿਸਾਨ ਧਰਨੇ ਦੇ ਖਿਲਾਫ, ਬਾਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਖਿਲਾਫ, ਜਾਣੋ ਕਿ ਸਿੱਖੀ ਦੇ ਖਿਲਾਫ ਸਭ ਤੋਂ ਵੱਡਾ ਅਗਰ ਆਪਾਂ ਕਹਿ ਸਕਦੇ ਹਾਂ ਕਿ ਅੱਜ ਦੋਖੀ ਦੇ ਤੌਰ ਤੇ ਹੈਗਾ ਤਾਂ ਹਰਨੇਕ ਸਿੰਘ ਨੇਕੀ ਹੈ। ਕਿ ਉਹਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਭਾਈ ਗੁਰਵਿੰਦਰ ਸਿੰਘ ਸਿਰਫ ਇਸ ਕਰਕੇ ਆਪਣਾ ਉਹਨਾਂ ਨੂੰ ਕਾਰਨ ਕਰਕੇ ਜੇਲ੍ਹ ਜਾਣਾ ਪੈ ਗਿਆ ਕਿਉਂਕਿ ਉਹਨਾਂ ਨੇ ਲੱਖ ਦੇ ਕਰੀਬ ਲੋਕਾਂ ਨੂੰ ਖੁਦਕਸ਼ੀਆਂ ਤੋਂ ਬਚਾਇਆ ਸੀਗਾ ਤੇ 3 ਲੱਖ ਦੇ ਕਰੀਬ ਉਹਨਾਂ ਨੇ ਜਿਹੜਾ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਸੀਗਾ, ਜਿਹਦੇ 'ਚ ਅੰਗਰੇਜ਼ ਆ ਗਏ। ਸੋ ਇਹ ਸਾਰੇ ਕਾਰਨ ਲੱਭਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਸਵੇਰੇ ਮੇਰੇ ਸਾਹਮਣੇ ਬਰਜਿੰਦਰ ਸਿੰਘ ਪਰਵਾਨਾ ਜਿਹੜੇ ਰਾਜਪੁਰੇ ਵਾਲੇ ਨੇ, ਉਹਨਾਂ ਦੀ ਇੱਕ ਵੀਡੀਓ ਆ ਜਾਂਦੀ ਹੈ, ਜਿਹੜੀ ਮੈਂ ਜਦੋਂ ਸੁਣਦਾ ਤੇ ਉਹ ਜ਼ਿਕਰ ਕਰਦੇ ਨੇ ਭਾਈ ਪਿੰਦਰਪਾਲ ਸਿੰਘ ਦੀ ਪਿਛਲੇ ਮਹੀਨੇ ਫਰਵਰੀ 'ਚ ਮਾਤਾ ਦੀ ਡੈਥ ਹੋ ਗਈ ਸੀਗੀ ਤੇ ਉਹਦੇ ਸਬੰਧ 'ਚ ਹਰਨੇਕ ਸਿੰਘ ਨੇਕੀ ਉਹਨਾਂ ਦੇ ਮਾਤਾ ਦੇ ਤੇ ਇਹਨਾਂ ਦੇ ਖਿਲਾਫ ਕੋਈ ਪੋਸਟ ਪਾ ਦਿੰਦੇ ਨੇ, ਜੈਸੀ ਕੋਕੋ, ਜੈਸੀ ਕੋਕੋ ਦੇ ਬੱਚੇ। ਕਿਉਂਕਿ ਭਾਈ ਪਿੰਦਰਪਾਲ ਸਿੰਘ ਨੇ ਇੱਕ ਮਤਲਬ ਆਪਣੀ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਮਤਲਬ ਉਹਨੇ ਮੇਰੀ ਘਰਵਾਲੀ ਨੂੰ, ਮਾਤਾ ਜੀ ਨੇ ਮੇਰੀ ਨੇ ਕਿਹਾ ਕਿ ਆਹ ਲਓ ਚਾਬੀਆਂ ਸਾਂਭੋ ਤੇ ਮੈਂ ਚੱਲੀ ਆਂ, ਤੇ ਉਸ ਤੋਂ ਬਾਅਦ ਜਾ ਕੇ ਉਹ ਆਪਣਾ ਪੈ ਗਏ ਤੇ ਉਹ ਮਤਲਬ ਅਕਾਲ ਚਲਾਣਾ ਕਰ ਗਏ। ਇਸ ਗੱਲ ਨੂੰ ਲੈ ਕੇ ਹਰਨੇਕ ਸਿੰਘ ਨੇਕੀ ਨੇ ਮਤਲਬ ਜਿਹੜਾ ਹੈਗਾ ਉਹਦੇ ਤੇ ਆਪਣੀ ਪੋਸਟ ਪਾਈ ਤੇ ਪੋਸਟ ਪਾ ਕੇ ਗਾਹਾਂ ਫਿਰ ਥੱਲੇ ਨੈਗੇਟਿਵ ਉਹਦੇ ਵਰਗੇ ਤੁਹਾਨੂੰ ਪਤਾ ਹੀ ਆ ਜਿਹੜੇ ਲੋਕ ਨੇਗੇ, ਉਹਨਾਂ ਨੇ ਕਮੈਂਟ ਵੀ ਕੀਤੇ। ਉਹ ਮਾਮਲੇ ਕਰਕੇ ਫਿਰ ਮੇਰੇ ਸਾਹਮਣੇ ਜਿਹੜੀ ਗੱਲ ਆ ਗਈ ਕਿ ਆਕਲੈਂਡ ਦੇ ਵਿੱਚ ਇਹ ਰੇਡੀਓ ਹੋਸਟ ਹੈ, ਤੁਹਾਨੂੰ ਪਤਾ ਹੀ ਆ ਨੇਕੀ ਹੈ ਜਿਹੜਾ, ਤੇ ਇਹਦੇ ਸੰਬੰਧ ਮੈਂ ਕੁਝ ਕਹਾਂ ਉਹ ਤਾਂ ਕਹਿਣ ਵਾਲੀ ਕੋਈ ਗੱਲ ਹੈ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਪਰ ਦੋਸਤੋ, ਫਿਰ ਮੈਂ ਇਹਦੇ 'ਚ ਜਿਹੜਾ ਮਾਮਲਾ ਸੀਗਾ ਇਹਨੂੰ ਕੁੱਟਮਾਰ ਕਰਨ ਵਾਲਾ, ਤੇ ਇਹਦੇ ਜਦੋਂ 3 ਕੁ ਸਾਲ ਪਹਿਲਾਂ ਕੁੱਟਮਾਰ ਕੀਤੀ ਆ ਮੁੰਡਿਆਂ ਨੇ ਤੇ ਕੁੱਟਮਾਰ ਕਰਕੇ ਬਹੁਤ ਬੁਰੀ ਤਰ੍ਹਾਂ ਇਹਨੂੰ ਫੱਟੜ ਕਰਤਾ ਸੀਗਾ, ਤੇ ਫੱਟੜ ਕਰਨ ਤੋਂ ਬਾਅਦ ਜਿਹੜਾ ਉਹਦੇ 'ਚ ਫਿਰ ਜਿਹੜੀਆਂ ਗ੍ਰਿਫਤਾਰੀਆਂ ਹੁੰਦੀਆਂ ਨੇਗੀਆਂ, ਜਿਹੜੇ ਮੁੰਡਿਆਂ ਦੀਆਂ ਗ੍ਰਿਫਤਾਰੀਆਂ ਹੋਈਆਂ ਸੀਗੀਆਂ, ਉਸ ਤੋਂ ਬਾਅਦ ਜਦੋਂ ਉਹ ਕੇਸ ਸਿਰੇ ਲੱਗ ਜਾਂਦਾ ਹੈ ਤੇ ਉਹਦੇ ਵਿੱਚ ਜਾ ਕੇ ਫਿਰ ਜਦੋਂ ਸਜ਼ਾ ਹੁੰਦੀ ਹੈਗੀ ਤਾਂ ਉੱਥੇ ਭਾਈ ਗੁਰਵਿੰਦਰ ਸਿੰਘ ਨਿਊਜ਼ੀਲੈਂਡ, ਗੁਰਵਿੰਦਰ ਸਿੰਘ ਬੰਟੀ ਨਿਊਜ਼ੀਲੈਂਡ ਵਾਲੇ, ਤੇ ਉਹਨਾਂ ਨੂੰ ਜਿਹੜੀ ਸਜ਼ਾ ਅੱਜ ਤੱਕ ਦੀ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਵੱਧ ਜਿਹੜੀ ਸਜ਼ਾ ਉਹ ਕੀਤੀ ਗਈ। ਤੇ ਜਿਹੜੇ ਉਹ ਮੁੰਡੇ ਸੀਗੇ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਸ਼ਾਇਦ ਮੇਰੇ ਖਿਆਲ ਦੇ ਵਿੱਚ ਉਹ ਬਣ ਗਏ ਸੀਗੇ ਆਪਾਂ ਕੀ ਵਾਅਦਾ ਮਾਫ ਗਵਾਹ, ਉਹਨਾਂ ਦੇ ਵਿੱਚੋਂ ਇੱਕ ਅੱਜ ਮੁੰਡੇ ਨੂੰ ਮਤਲਬ ਜਿਹੜੀ ਸਜ਼ਾ ਹੋਈ ਹੈਗੀ, ਇੱਕ ਮੁੰਡੇ ਨੂੰ ਉਹਨਾਂ ਦੇ ਵਿੱਚੋਂ ਸਜ਼ਾ ਅੱਜ ਹੋਈ ਆ ਤੇ ਉਹਦਾ ਮੁੰਡੇ ਦਾ ਨਾਮ ਹੈਗਾ ਜੋਬਨਪ੍ਰੀਤ ਸਿੰਘ ਨੂੰ ਅੱਜ 9 ਸਾਲ ਦੀ ਇੱਕ ਅੱਧਾ ਦਿਨ ਪਹਿਲਾਂ ਸਜ਼ਾ ਹੋਈ ਆ, ਜਿਸ ਕਾਰਨ ਕਰਕੇ ਉਹ ਕੇਸ ਦੀ ਵੀ ਮਤਲਬ ਜਿਹੜੀ ਇਸ ਕਰਕੇ ਹੀ ਅੱਜ ਉਹਦਾ ਆਰਡਰ ਵੀ ਮੇਰੇ ਸਾਹਮਣੇ ਪਏ ਨੇਗੇ ਤੇ ਉਹ ਆਰਡਰ ਵੀ ਮੈਂ ਪੜ੍ਹ ਕੇ ਹਟਿਆ ਸੀਗਾ। ਉਹ ਸਾਰਾ ਕੁਝ ਜਿਹੜਾ ਫਿਰ ਜਦੋਂ ਮੇਰੇ ਸਾਹਮਣੇ ਆਇਆ, ਕਿਉਂਕਿ ਉਹ ਜੋਬਨਪ੍ਰੀਤ ਨੂੰ ਸਜ਼ਾ ਦਾ ਮਾਮਲਾ ਵੀ ਆ ਗਿਆ, ਤੇ ਫਿਰ ਮੈਂ ਉਹਦੀ ਪੂਰੀ ਸਰਚ ਕੀਤੀ ਤੇ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ, ਲੱਖਾਂ ਲੋਕਾਂ ਨੂੰ ਅੰਮ੍ਰਿਤ ਛਕਾਇਆ ਭਾਈ ਗੁਰਵਿੰਦਰ ਸਿੰਘ ਨੇ, ਤੇ ਲੱਖਾਂ ਹੀ ਨੌਜਵਾਨਾਂ ਨੂੰ ਇਹ ਕਹਿ ਸਕਦੇ ਹਾਂ ਕਿ ਆਤਮ ਹੱਤਿਆ ਕਰਨ ਤੋਂ ਵੀ ਹਜ਼ਾਰਾਂ ਨੌਜਵਾਨਾਂ ਨੂੰ ਰੋਕਿਆ, ਮਤਲਬ ਉਹਨਾਂ ਨੇ ਬਚਾਇਆ ਤੇ ਇੱਧਰ ਜੋੜਿਆ।
ਤੇ ਹਜ਼ਾਰਾਂ ਹੀ ਕ੍ਰਿਸਚਨਾਂ ਨੂੰ ਜਿਹੜਾ ਉਹਨਾਂ ਨੇ ਅੰਮ੍ਰਿਤ ਛਕਾਇਆ, ਜਿਹਦੇ ਚੋਂ ਇੱਕ ਕ੍ਰਿਸਚਨ ਜਿਹੜੀ ਲੇਡੀ ਸੀਗੀ, ਜਿਹਨੂੰ ਉਹ ਕ੍ਰਿਸਚਨਾਂ ਦੇ ਮਿਨਿਸਟਰ ਮਤਲਬ ਕਹਿੰਦੇ ਸੀਗੇ, ਐਂਜਲਾ ਰਾਈਨ, ਤੇ ਜਿਹੜੀ ਅੰਮ੍ਰਿਤ ਛਕ ਕੇ ਭਾਗ ਕੌਰ ਬਣ ਗਈ ਸੀਗੀ। ਇਹ ਸਾਰੇ ਮਾਮਲੇ ਨੇ ਦੋਸਤੋ, ਜਦੋਂ ਇਹਦੇ 'ਚ ਫਿਰ ਸਰਚ ਕੀਤੀ ਕਿ ਉਹਨਾਂ ਨੂੰ ਮਤਲਬ ਕੁੱਟਮਾਰ ਜਿਹੜੇ ਨੌਜਵਾਨਾਂ ਨੇ ਕੀਤੀ ਸੀਗੀ, ਉਹ ਇਹ ਤਾਂ ਗੱਲ ਠੀਕ ਹੈ ਕਿ ਉਹ ਇਹਨਾਂ ਦੇ ਸੰਪਰਕ ਦੇ ਵਿੱਚ ਸੀਗੇ। ਜਿਹੜੇ ਮੁੰਡਿਆਂ ਨੂੰ ਇਹਨਾਂ ਨੇ ਅੰਮ੍ਰਿਤ ਛਕਾਇਆ, ਜਿਹੜੇ ਲੜਕਿਆਂ ਨੂੰ ਇਹਨਾਂ ਨੇ ਮਤਲਬ ਸਿੱਧੇ ਰਸਤੇ ਪਾਇਆ, ਉਹਨਾਂ ਦੇ ਵਿੱਚੋਂ ਉਹ ਨੌਜਵਾਨ ਸੀਗੇ। ਤੇ ਲੇਕਿਨ ਜਿਹੜੀ ਭਾਈ ਗੁਰਵਿੰਦਰ ਸਿੰਘ ਵਾਲੀ ਗੱਲ ਹੈਗੀ, ਉਹ ਤਾਂ ਖੁਦ ਉਹਨਾਂ ਨੂੰ ਰੋਕਦੇ ਸੀਗੇ। ਮੈਂ ਉਹਨਾਂ ਦੇ ਨਾਲ ਮੇਰਾ ਸੰਪਰਕ ਹੋਇਆਗਾ, ਉਹ ਉਹਨਾਂ ਦੇ ਬਹੁਤ ਨੇੜੇ ਦੇ ਜਿਹੜੇ ਨੌਜਵਾਨ ਨੇ, ਜਿਨ੍ਹਾਂ ਨੂੰ ਮਤਲਬ ਉਹਨਾਂ ਨੇ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆਗਾ, ਉਹਨਾਂ ਤੋਂ ਫਿਰ ਮੈਂ ਸਾਰੀ ਜਾਣਕਾਰੀ ਲਈ ਕਿ ਕੀ ਇਹ ਉਸ ਗੱਲ ਦੇ ਵਿੱਚ ਸ਼ਾਮਲ ਸੀਗੇ। ਤਾਂ ਉਹਨਾਂ ਨੇ ਮੈਨੂੰ ਸਾਰਾ ਦੱਸਿਆ ਕਿ ਕੋਈ ਇਹ ਤਾਂ ਉਹਨਾਂ ਨੂੰ ਰੋਕਦੇ ਹੁੰਦੇ ਸੀਗੇ ਕਿ ਜੋ ਕੁਝ ਨੇਕੀ ਕਰ ਰਿਹਾ ਹੈਗਾ ਉਹਦੀ ਸਜ਼ਾ ਉਹਨੂੰ ਪ੍ਰਮਾਤਮਾ ਜਾਂ ਗੁਰੂ ਸਾਹਿਬਾਨ ਦੇਣਗੇ, ਤੁਸੀਂ ਆਪਣੇ ਹੱਥ ਇਸ ਦੇ ਨਾਲ ਗੰਦੇ ਨਾ ਕਰੋ। ਪਰ ਉਹਨਾਂ ਨੌਜਵਾਨਾਂ ਨੇ ਤੈਸ਼ ਦੇ ਵਿੱਚ ਆ ਕੇ ਹਮਲਾ ਕਰ ਦਿੱਤਾ। ਪਰ ਜਦੋਂ ਫਿਰ ਇਹ ਕੇਸ ਚੱਲਿਆ ਤੇ ਇਹਨਾਂ ਨੇ ਗੁਰਵਿੰਦਰ ਸਿੰਘ ਨੂੰ ਮਤਲਬ ਜਿਹੜਾ ਹੈਗਾ ਨਾਲ ਕੇਸ ਦੇ ਵਿੱਚ ਉਲਝਾ ਲਿਆ, ਤੇ ਉਹ ਜਿਹੜੀ ਕੇਸ ਦੇ ਵਿੱਚ ਫਿਰ ਉਲਝ ਕੇ ਇਹਨਾਂ ਨੂੰ ਸਜ਼ਾ ਹੋਈ, ਉਹਦੇ ਕਾਰਨ ਫਿਰ ਮੈਂ ਪੁੱਛੇ ਕਿ ਉਹਦੇ ਕਾਰਨ ਕੀ ਹੋ ਸਕਦੇ ਨੇ, ਫਿਰ ਉਹਨਾਂ ਨੂੰ ਸਜ਼ਾ ਕਿਉਂ ਹੋ ਗਈ? ਤੇ ਫਿਰ ਉਹਦੇ ਚੋਂ ਨਿਕਲ ਕੇ ਦੋਸਤੋ ਫਿਰ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਆ, ਉਹ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਹੈ। ਮੈਂ ਤੁਹਾਨੂੰ ਪੂਰੀ ਹੁਣ ਉਹਦੀ ਸਟੋਰੀ ਸੁਣਾਉਣਾਗਾ। ਕਾਰਨ ਕੀ ਬਣਿਆ ਦੋਸਤੋ? ਭਾਈ ਗੁਰਵਿੰਦਰ ਸਿੰਘ ਜਿਹੜੇ ਤਾਂ ਆਪਣੇ ਸਿੱਖ ਨੌਜਵਾਨਾਂ ਨੂੰ ਜਾਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ, ਭਾਰਤ ਦੇ ਨੌਜਵਾਨਾਂ ਨੂੰ ਤਾਂ ਜਿੰਨੇ ਮਤਲਬ ਉਹਨਾਂ ਨੂੰ ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ, ਉਹ ਤਾਂ ਬਣਾਇਆ ਹੀ ਬਣਾਇਆ, ਉਹਦੀ ਤਾਂ ਕੋਈ ਦਿੱਕਤ ਨਹੀਂ ਸੀ। ਲੇਕਿਨ ਜਿੰਨੇ ਨਿਊਜ਼ੀਲੈਂਡ ਦੇ ਅੰਗਰੇਜ਼ਾਂ ਨੂੰ ਜਦੋਂ ਉਹਨਾਂ ਨੇ ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ, ਤੇ ਫਿਰ ਆਖਰ ਦੇ ਵਿੱਚ ਜਾ ਕੇ ਜਦੋਂ ਮਤਲਬ ਇਹ 2, 3, 4 ਸਾਲ ਪਹਿਲਾਂ ਦੀ ਗੱਲ ਹੈ, ਜਿਹੜੀ ਐਂਜਲਾ ਰਾਈਨ ਹੈਗੀ, ਜਦੋਂ ਇਹਨਾਂ ਨੂੰ ਅੰਮ੍ਰਿਤ ਛਕਾ ਦਿੰਦੇ ਨੇ, ਇੱਥੇ ਆ ਕੇ ਫਿਰ ਪੁਆੜਾ ਪੈ ਜਾਂਦਾ। ਫਿਰ ਇਹ ਗੱਲ ਆੜੇ ਆ ਜਾਂਦੀ ਹੈ, ਕਿਉਂਕਿ ਜਿਹੜੀ ਸਰਕਾਰ ਔਰ ਜੋ ਦੇਸ਼ ਹੈ, ਜਿਵੇਂ ਹੁਣ ਆਪਾਂ ਇੱਥੇ ਜਦੋਂ ਆਪਣੇ ਸਿੱਖਾਂ ਨੂੰ ਕ੍ਰਿਸਚਨ ਮਤਲਬ ਧਰਮ ਅਡਾਪਟ ਕਰਦੇ ਨੇ, ਤਾਂ ਆਪਾਂ ਕਿੰਨੀ ਤਕਲੀਫ ਮੰਨਦੇ ਆ ਇਸ ਗੱਲ ਦੀ ਕਿ ਸਾਡੇ ਸਿੱਖਾਂ ਨੂੰ ਉਹ ਕਰਦੇ ਨੇ, ਜਦੋਂ ਕਿ ਆਪਣੇ ਉਹ ਲੋਕਾਂ ਨੇ ਅੰਮ੍ਰਿਤ ਆਪਣੀ ਮਰਜ਼ੀ ਦੇ ਨਾਲ ਛਕਿਆ ਤੇ ਇਹ ਉਹਨਾਂ ਲੋਕਾਂ ਨੂੰ ਪੁੱਠੇ ਸਿੱਧੇ ਢੰਗ ਨਾਲ ਛਕਾਉਂਦੇ ਨੇ, ਆਪਣੇ ਕ੍ਰਿਸਚਨ ਬਣਾਉਂਦੇ ਨੇ। ਪਰ ਫਿਰ ਵੀ ਆਪਾਂ ਨੂੰ ਤਕਲੀਫ ਕਿੰਨੀ ਹੁੰਦੀ ਆ, ਤੇ ਓਨੀ ਹੀ ਤਕਲੀਫ ਉਹਨਾਂ ਨੂੰ ਇਸ ਗੱਲ ਦੀ ਸੀ। ਜਿਸ ਗੱਲ ਦੇ ਆੜੇ ਆਉਣ ਕਰਕੇ ਗੁਰਵਿੰਦਰ ਸਿੰਘ ਨੂੰ ਸਜ਼ਾ ਹੋਈ। ਹੁਣ ਮੈਂ ਤੁਹਾਨੂੰ ਉਹਦੀ ਜੀ ਪੂਰੀ ਗੱਲਬਾਤ ਸੁਣਾਉਣਾ। ਜਿਹੜੀ ਐਂਜਲਾ ਰਾਈਨ ਹੈਗੀ, ਇਹ ਕ੍ਰਿਸਚਨਾਂ ਦੀ ਮਿਨਿਸਟਰ ਸੀਗੀ ਤੇ ਇਹ ਟਿਮਰੂ ਸ਼ਹਿਰ ਦੀ ਰਹਿਣ ਵਾਲੀ ਸੀਗੀ। ਤੇ ਟਿਮਰੂ ਸ਼ਹਿਰ ਦੇ ਵਿੱਚ ਇਹਨਾਂ ਦੀਆਂ ਬਹੁਤ ਆਪਦੀਆਂ ਚਰਚਾਂ ਨੇ, ਮਤਲਬ ਆਪਣੀਆਂ ਚਰਚਾਂ ਨੇਗੀਆਂ ਇਹਨਾਂ ਦੀਆਂ, ਔਰ ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਵੀ ਆ। ਇਹਨਾਂ ਦਾ ਕੀ ਹੁੰਦਾਗਾ, ਇਹਦੇ ਮਤਲਬ ਬਾਈਬਲ ਪੂਰਾ ਕੰਠ ਹੈਗਾ। ਇਹਨੂੰ ਅਗਰ ਕਹਿੰਦੇ ਕੋਈ ਵੀ ਤੁਸੀਂ ਸਵਾਲ ਕਰੋ ਕਿਤੇ ਕਿਸੇ ਵੀ ਅੰਗ ਤੋਂ ਜਾ ਕੇ ਬਾਈਬਲ ਦੇ ਤੋਂ ਕੋਈ ਤੁਸੀਂ ਸ਼ਬਦ ਪੁੱਛੋ ਤੇ ਉਹ ਨਾਲ ਦੀ ਨਾਲ ਮੂੰਹ ਜ਼ਬਾਨੀ ਤੁਹਾਨੂੰ ਉਹਦਾ ਜਵਾਬ ਦੇ ਦੂਗੀ। ਉਹ ਇੰਨੀ ਮਤਲਬ ਆਪਣੇ ਧਰਮ ਦੇ ਵਿੱਚ ਪਹਿਲਾਂ ਪਰਪੱਕ ਸੀ ਤੇ ਹੈ। ਲੇਕਿਨ ਉਹਨਾਂ ਦੀ ਲੜਕੀ ਦੇ ਨਾਲ ਹਰਜੀਤ ਸਿੰਘ ਗਿੱਲ ਦਾ ਵਿਆਹ ਹੋਣਾ ਤੈਅ ਹੋ ਜਾਂਦਾ ਹੈ। ਤਾਂ ਉਹ ਹਰਜੀਤ ਸਿੰਘ ਗਿੱਲ ਦੇ ਅੱਗੇ ਸ਼ਰਤ ਰੱਖਦੀ ਹੈ ਕਿ ਮੈਂ ਆਪਣੀ ਬੇਟੀ ਦੇ ਨਾਲ ਤੇਰਾ ਵਿਆਹ ਤਾਂ ਕਰੂੰਗੀ, ਪਹਿਲਾਂ ਤੈਨੂੰ ਬਾਈਬਲ ਦੀ ਸਟੱਡੀ ਕਰਨੀ ਪਊਗੀ ਤੇ ਕ੍ਰਿਸਚਨ ਬਣਨਾ ਪਊਗਾ। ਤੇ ਉਹ ਮੰਨ ਜਾਂਦਾ, ਕਹਿੰਦਾ ਠੀਕ ਹੈ। ਲੇਕਿਨ ਹਰਜੀਤ ਮੰਨ ਤਾਂ ਜਾਂਦਾਗਾ, ਪਰ ਹਰਜੀਤ ਜਦੋਂ ਕੋਸ਼ਿਸ਼ ਕਰਦਾ ਪਰ ਉਹਦਾ ਮਨ ਜਿਹੜਾ ਹੈਗਾ ਬਾਈਬਲ ਦੇ ਵਿੱਚ ਨਹੀਂ ਲੱਗਦਾ। ਤਾਂ ਉਹ ਇਹਨੂੰ ਇੱਕ ਦਿਨ ਗੁਰਬਾਣੀ ਦੀ ਇੱਕ ਮਤਲਬ ਜਿਹੜਾ ਹੈਗਾ ਸ਼ਬਦ ਪੜ੍ਹ ਕੇ ਸੁਣਾਉਂਦਾ ਤੇ ਇਹ ਕਹਿੰਦੀ ਮੈਂ ਉਸ ਗੁਰਬਾਣੀ ਦੇ ਸ਼ਬਦ ਤੋਂ ਪ੍ਰਭਾਵਿਤ ਹੋ ਜਾਂਦੀ ਹਾਂ, ਮੈਨੂੰ ਕੋਈ ਜਵਾਬ ਨਹੀਂ ਆਉਂਦਾ ਕਹਿੰਦੀ ਉਹਦਾ। ਉਹ ਮੇਰੇ ਤੋਂ ਜਵਾਬ ਮੰਗਦਾਗਾ, ਪਰ ਜਦੋਂ ਮੈਨੂੰ ਕਹਿੰਦੀ ਜਵਾਬ ਨਹੀਂ ਆਉਂਦਾ, ਫਿਰ ਮੈਂ ਸੋਚਦੀ ਹਾਂ ਵੀ ਮੈਂ ਕਿਉਂ ਨਾ ਹਰਜੀਤ ਗਿੱਲ ਨੂੰ ਕ੍ਰਿਸਚਨ ਬਣਾਉਣ ਦੇ ਲਈ ਐਂ ਕਰਾਂ ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰਾਂ ਤੇ ਉਹਦੇ 'ਚ ਗਲਤੀਆਂ ਕੱਢ ਕੇ ਫਿਰ ਮੈਂ ਇਹਨੂੰ ਮਤਲਬ ਉਹ ਕਰਾਂ ਵੀ ਆਹ ਦੇਖ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਹ ਗਲਤੀਆਂ ਨੇਗੀਆਂ, ਤੇ ਮੈਂ ਫਿਰ ਇਹਨੂੰ ਇਹ ਕ੍ਰਿਸਚਨ ਸੌਖਾ ਬਣ ਜਾਊਗਾ। ਉਸ ਤੋਂ ਬਾਅਦ ਉਹ ਕਹਿੰਦੀ ਵੀ ਫਿਰ ਕੀ ਹੋਇਆ, ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ ਸ਼ੁਰੂ ਕਰਿਆ ਤੇ ਐਸਾ ਗੁਰਬਾਣੀ ਦੇ ਨਾਲ ਕਹਿੰਦੀ ਫਿਰ ਮੇਰਾ ਮਤਲਬ ਮੈਂ ਜੁੜੀ ਗੁਰਬਾਣੀ ਦੇ ਨਾਲ, 8-8 10-10 ਘੰਟੇ ਮੈਂ ਗੁਰਬਾਣੀ ਦਾ ਪਾਠ ਕਰਦੀ ਤੇ ਮੈਂ ਉਹਦੇ ਨਾਲ ਜੁੜਦੀ ਹੀ ਚਲੀ ਗਈ। ਤੇ ਉਸ ਤੋਂ ਬਾਅਦ ਕਹਿੰਦੀ ਫਿਰ ਮੈਂ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਦੋਸਤੋ, ਇਹ ਉਹਦੀ ਆਪਦੀ ਜ਼ਬਾਨੀ ਨੇ, ਮੇਰੇ ਕੋਲ ਉਹਦੀ ਰੀਲ ਪਈ ਆ, ਮੈਂ ਥੋੜੀ ਉਹਦੇ ਚੋਂ ਤੁਹਾਨੂੰ ਸੁਣਾ ਵੀ ਦੇਵਾਂਗਾ ਵਿੱਚ ਦੀ, ਉਹਦੀ ਆਪਦੀ ਜ਼ਬਾਨੀ। ਤੇ ਭਾਈ ਗੁਰਵਿੰਦਰ ਸਿੰਘ ਦੇ ਉਸ ਦੇ ਵਿੱਚ ਇੱਥੇ ਉਹਨਾਂ ਨੇ ਜਦੋਂ ਕੋਈ ਦੀਵਾਨ ਵਗੈਰਾ ਲਾਏ ਨੇ, ਉਹਨੇ ਆਪਦੀ ਜ਼ਬਾਨੀ ਸਾਰਾ ਕੁਝ ਦੱਸਿਆ ਹੋਇਆ ਹੈਗਾ। ਤੇ ਉਹ ਕਹਿੰਦੀ ਵੀ ਫਿਰ ਉਹ ਦੱਸਦੇ ਨੇ ਕਿ ਜਿਹੜਾ ਉਹਨਾਂ ਦਾ ਪੋਪ ਸੀਗਾ ਉਹ ਕੋਈ ਤਕਰੀਬਨ 4000 ਕ੍ਰਿਸਚਨਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਮਿਲਣ ਆਉਂਦਾਗਾ, ਇਸ ਗੱਲ ਦੀ ਖਾਤਰ ਮਨਾਉਣ ਆਉਂਦੇ ਨੇ ਕਿ ਤੂੰ ਕ੍ਰਿਸਚਨ ਤੋਂ ਸਿੱਖ ਨਾ ਬਣ। ਜਿਵੇਂ ਆਪਾਂ ਕਿਸੇ ਆਪਣੇ ਜਥੇਦਾਰ ਨੂੰ ਮਨਾਉਣ ਜਾਈਏ ਵੀ ਤੂੰ ਮਤਲਬ ਧਰਮ ਨਾ ਬਦਲ, ਉਵੇਂ ਜੇਕਰ ਉਹ ਉਹਨੂੰ ਮਨਾਉਣ ਆਉਂਦੇ ਨੇ। ਤੇ ਕਿਉਂਕਿ ਜਿਹੜੀ ਸਾਊਥ ਆਈਸਲੈਂਡ ਦੇ ਵਿੱਚ, ਆਇਰਲੈਂਡ ਦੇ ਵਿੱਚ ਇਹਨਾਂ ਦਾ ਜਿਹੜਾ ਮਤਲਬ ਪੌਪ ਤੇ ਇਹਨਾਂ ਦੀਆਂ ਜਿਹੜੀਆਂ ਕ੍ਰਿਸਚਨਾਂ ਦੀਆਂ ਗੱਡੀਆਂ ਵਗੈਰਾ ਸਾਰਾ ਪ੍ਰਬੰਧ ਇਹਦੇ ਕੋਲ ਹੀ ਸੀਗਾ। ਉਹ ਇਹਨੂੰ ਜਦੋਂ ਸਮਝਾਉਣ ਆਉਂਦਾਗਾ ਪੌਪ, ਤਾਂ ਮਤਲਬ ਇਹ ਬੀਬੀ ਉਹਨੂੰ ਕਹਿੰਦੀ, ਮੈਂ ਜਦੋਂ ਪੌਪ ਨੂੰ ਸ਼ਬਦ ਗੁਰਬਾਣੀ ਦੇ ਪੜ੍ਹ ਕੇ ਸੁਣਾਏ ਤਾਂ ਪੌਪ ਨੂੰ ਕੋਈ ਜਵਾਬ ਨਹੀਂ ਔੜਿਆ। ਪੌਪ ਨੇ ਸਿਰਫ ਇਹੀ ਕਿਹਾ, "I don't my convert myself." ਉਹ ਕਹਿੰਦਾ ਮੈਂ ਆਪਣਾ ਧਰਮ ਬਦਲ ਨਹੀਂ ਸਕਦਾ। ਲੇਕਿਨ ਨਾਲ ਦੀ ਨਾਲ ਉਹ ਇਸ ਬੀਬੀ ਨੂੰ ਕਹਿੰਦਾਗਾ ਕਿ ਤੂੰ ਵੀ ਦੋ ਰਸਤੇ ਇਖਤਿਆਰ ਨਹੀਂ ਕਰ ਸਕਦੀ, ਜਾਂ ਤੂੰ ਕ੍ਰਿਸਚਨ ਬਣ ਜਾ ਰਹਿ ਜਾਂ ਫਿਰ ਤੂੰ ਸਿੱਖ ਬਣ ਜਾ। ਇਹਨੇ ਦੱਸਿਆ ਕਿ ਮੈਂ ਸਿੱਖ ਆਲਰੇਡੀ ਬਣ ਚੁੱਕੀ ਆਂਗੀ। ਸੋ ਉਹ ਪੌਪ ਹੈ ਜਿਹੜਾ ਉਹ ਚਲਿਆ ਜਾਂਦਾਗਾ ਔਰ ਇਹਨੇ ਦੱਸਿਆ ਕਿ ਮੈਂ ਭਾਗ ਕੌਰ ਮੇਰਾ ਨਾਮ ਹੁਣ ਮੈਂ ਰੱਖ ਲਿਆਗਾ, ਤੇ ਇਸ ਕਰਕੇ ਉਹ ਚਲਿਆ ਜਾਂਦਾਗਾ। ਤੇ ਦੋਸਤੋ, ਹੁਣ ਜਿਹੜੀ ਅਗਲੀ ਗੱਲ ਹੈਗੀ ਉਹ ਦੱਸਦੀ ਹੈਗੀ ਹੁਣ ਜਦੋਂ ਮਤਲਬ ਆਪਦੀ ਜ਼ਬਾਨੀ ਜਿਹੜੀਆਂ ਗੱਲਾਂ ਦੱਸਦੀਆਂ ਨੇ, ਉਹ ਕਹਿੰਦੀ ਮੈਂ ਸਾਰਾ ਕੁਝ ਛੱਡ ਛਡਾ ਕੇ ਆਪਣਾ ਸਭ ਬਿਜ਼ਨਸ ਕ੍ਰਿਸਚਨ ਦਾ ਜੋ ਕੁਝ ਵੀ ਸੀਗਾ, ਮਤਲਬ ਮੈਂ ਸਿੱਖ ਬਣ ਗਈ। ਤੇ ਉਹ ਕਹਿੰਦੀ ਆ, ਕਹਿੰਦੀ ਮੈਂ ਤਾਂ ਹੈਰਾਨ ਰਹਿ ਜਾਂਦੀ ਆ ਜਦੋਂ ਇੱਥੇ ਪੰਜਾਬ ਆਈ, ਉਹਨੇ ਦੇਖੇ ਗੁਰਦੁਆਰਾ ਸਾਹਿਬ, ਉਹ ਕਹਿੰਦੀ ਤੁਸੀਂ ਇੰਨਾ ਮਤਲਬ ਅੱਛਾ ਧਰਮ ਔਰ ਅੱਛੇ ਲੋਕ, ਅੱਛਾ ਦੇਸ਼ ਛੱਡ ਕੇ, ਇੰਨਾ ਵਧੀਆ ਪੰਜਾਬ ਆਪਦਾ ਛੱਡ ਕੇ ਕਿਉਂ ਬਾਹਰ ਜਾਂਦੇ ਹੋਗੇ, ਕਿਉਂ ਤੁਸੀਂ ਮਤਲਬ ਇਸ ਤਰ੍ਹਾਂ ਉਹ ਕਰ ਸਕਦੇ ਹੋ? ਉਹ ਕਹਿੰਦੀ ਮੈਂ ਮਤਲਬ ਆਪਦੇ ਆਪ ਨੂੰ ਮਹਿਸੂਸ ਕਰਦੀ ਹਾਂ ਕਿ ਮੈਂ ਐਡਾ ਵੱਡਾ ਪਾਪ ਕੀਤਾ ਜਿਹੜੇ ਮੈਂ ਸਿੱਖਾਂ ਨੂੰ ਪਹਿਲਾਂ ਕ੍ਰਿਸਚਨ ਬਣਾਉਂਦੀ ਰਹੀ। ਕਹਿੰਦੀ ਮੈਨੂੰ ਹੁਣ ਪਤਾ ਲੱਗਿਆਗਾ ਕਿ ਮੈਂ ਪੱਕਿਆਂ ਨਾਲੋਂ ਤੋੜ ਕੇ ਕੱਚਿਆਂ ਦੇ ਨਾਲ ਜੋੜਦੀ ਰਹੀ, ਕਿਉਂਕਿ ਪੱਕਾ ਉਹ ਕਹਿੰਦੀ ਜੋ ਕੁਝ ਹੈਗਾ ਪੱਕੇ ਤਾਂ ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਪੱਕਾ ਹੋ ਨਹੀਂ ਸਕਦਾ। ਕਿਉਂਕਿ ਉਹ ਦੱਸਦੀ ਹੈਗੀ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਵੱਡਾ ਕੋਈ ਨਹੀਂ ਹੈਗਾ, ਸਭ ਤੋਂ ਵੱਡਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਾ। ਤੇ ਉਹ ਦੱਸਦੀ ਆ ਕਿ ਮੈਂ ਜਦੋਂ ਦਰਬਾਰ ਸਾਹਿਬ ਗਈ ਤੇ ਮੇਰੀਆਂ ਭੁੱਬਾਂ ਨਿਕਲ ਗਈਆਂ, ਤੇ ਮੈਂ ਕਹਿੰਦੀ ਅੰਮ੍ਰਿਤ ਛਕਣ ਤੋਂ ਬਾਅਦ ਆਪਣੇ ਆਪ ਨੂੰ ਬਹੁਤ ਮਤਲਬ ਵਡਭਾਗੀ ਸਮਝਦੀ ਸੀ, ਪਰ ਜਦੋਂ ਕਹਿੰਦੀ ਮੈਂ ਦਰਬਾਰ ਸਾਹਿਬ ਜਾ ਕੇ ਐਂਟਰ ਹੁੰਨੀ ਆ ਤੇ ਮੇਰੀਆਂ ਭੁੱਬਾਂ ਨਿਕਲ ਗਈਆਂ, ਮੈਂ ਦੇਖਿਆ ਕਿ ਅਸਲੀ ਜੋ ਰੱਬ ਦਾ ਘਰ ਹੈਗਾ ਉਹ ਤਾਂ ਵਾਕਿਆ ਹੀ ਇੱਥੇ ਆ ਕੇ ਤੁਹਾਨੂੰ ਸਕੂਨ ਮਿਲਦਾ ਕਿ ਅਸਲੀ ਰੱਬ ਦਾ ਘਰ ਵਾਕਿਆ ਹੀ ਇਹ ਹੈਗਾ। ਹੁਣ ਉਹ ਦੱਸਦੀ ਆ, ਕਹਿੰਦੀ ਅਸਲ ਦੇ ਵਿੱਚ ਕੀ ਹੈਗਾ ਕਿ ਮੈਂ ਜਦੋਂ ਕਹਿੰਦੀ ਅੰਮ੍ਰਿਤ ਛਕਿਆ ਸੀਗਾ ਤਾਂ ਮੈਨੂੰ ਘਰਦਿਆਂ ਨੇ 3 ਦਿਨ ਇੰਨਾ ਮੈਨੂੰ ਪਰੇਸ਼ਾਨ ਕੀਤਾ, ਇੰਨਾ ਕਸ਼ਟ ਦਿੱਤਾ, ਮੈਂ ਨਿਤਨੇਮ ਨਾ ਕਰ ਸਕੀ। ਪਰ ਮੈਂ ਜਦੋਂ ਨਿਤਨੇਮ 3 ਦਿਨ ਨਹੀਂ ਕੀਤਾ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਆ, ਮੈਂ ਐਦਾਂ ਤੜਫੀ ਸੀਗੀ ਉਹ ਕਹਿੰਦੀ। ਹੁਣ ਉਹ ਕਹਿੰਦੀ ਆ ਵੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡਾ ਕਿਉਂ ਆ? ਉਹ ਕਹਿੰਦੀ ਜਿਹੜਾ ਬਾਈਬਲ ਹੈ, ਬਾਈਬਲ ਦੇ ਵਿੱਚ ਹਰੇਕ 20 ਸਾਲਾਂ ਬਾਅਦ ਜਿਹੜੇ ਲੋਕ ਸਰਚ ਕਰਦੇ ਨੇ ਤੇ ਉਹਦੇ ਵਿੱਚ ਗਲਤੀਆਂ ਕੱਢ ਕੇ ਨਵਾਂ ਕੁਝ ਐਡ ਕਰ ਦਿੰਦੇ ਨੇ, ਬਦਲਾਵ ਕਰ ਦਿੰਦੇ ਨੇ। ਉਹ ਕਹਿੰਦੀ ਬਾਈਬਲ ਦੇ ਵਿੱਚ 20 ਸਾਲਾਂ ਬਾਅਦ ਬਦਲਾਵ ਹੁੰਦੇ ਰਹਿੰਦੇ ਨੇ, ਲੇਕਿਨ ਮੈਂ ਦੇਖਿਆ ਕਿ ਜਿਸ ਦੇ ਵਿੱਚ ਬਦਲਾਵ ਹੋ ਜਾਵੇ ਉਹਨੂੰ ਆਪਾਂ ਪੱਕਾ ਕਿਵੇਂ ਕਹਿ ਸਕਦੇ ਹਾਂ? ਉਹ ਤਾਂ ਫਿਰ ਧਰਮ ਹੀ ਕੱਚਾ ਹੋ ਗਿਆ। ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਕਹਿੰਦੀ ਧੁਰ ਕੀ ਬਾਣੀ ਹੈ ਜਿਹਦੇ ਵਿੱਚ ਕੋਈ ਲਗਾ ਮਾਤਰ ਵੀ ਅੱਜ ਤੱਕ ਬਦਲੀ ਨਹੀਂ ਗਈ। ਅਸਲੀ ਰੱਬ ਦਾ ਕਹਿੰਦੀ ਜੋ ਅਸਲੀ ਗੁਰੂ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਹੀ ਹੈ। ਇਸੇ ਕਾਰਨ ਕਰਕੇ, ਕਿਉਂਕਿ ਜਿਹੜਾ ਕਹਿੰਦੀ ਗ੍ਰੰਥ ਜਿਹੜਾ ਮਤਲਬ ਧਰਮ ਲਿਖਿਆ ਹੋਇਆ ਉਹਨੂੰ ਬਦਲਿਆ ਜਾ ਸਕੇ, ਜੇ ਅੱਜ ਦੇ ਲੋਕ ਅਸੀਂ ਬਦਲ ਦਿੰਨੇ ਆ ਤਾਂ ਫਿਰ ਉਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਭਾਈ ਇਹ ਮਤਲਬ ਬਾਈਬਲ ਵੱਡਾ ਹੈਗਾ ਜਾਂ ਮਤਲਬ ਉਹ ਹੈ। ਸੋ ਉਹਦੇ ਚ ਉਹ ਬਾਕੀ ਉਹ ਦੱਸਦੀ ਆ, ਕਹਿੰਦੀ ਗੁਰੂ ਗ੍ਰੰਥ ਸਾਹਿਬ ਹੀ ਅਸਲੀ ਪੂਰਾ ਗੁਰੂ ਹੈਗਾ। ਤੇ ਕਹਿੰਦੀ ਜਦੋਂ ਬਾਈਬਲ ਆਪਣੇ ਜਿਹੜੇ ਕ੍ਰਿਸਚਨ ਬਣਾਇਆ ਜਾਂਦਾਗਾ ਤੇ ਲੋਕਾਂ ਨੂੰ ਇੱਕ ਰਕਮ ਦੇ ਕੇ, ਇੱਕ ਪੈਸੇ ਦੇ ਕੇ ਸਰਟੀਫਿਕੇਟ ਦਿੱਤਾ ਜਾਂਦਾਗਾ ਕਿ ਤੇਰੀ ਇੰਨੀ ਰਕਮ ਜਮ੍ਹਾਂ ਹੋ ਗਈ ਤੇ ਤੇਰਾ ਸਰਟੀਫਿਕੇਟ ਤੈਨੂੰ ਦੇਤਾ, ਹੁਣ ਤੂੰ ਸਵਰਗਾਂ ਦੇ ਵਿੱਚ ਤੇਰਾ ਵਾਸਾ ਹੋ ਜਾਊਗਾ ਤੇ ਹੁਣ ਤੂੰ ਸਵਰਗਾਂ ਦੇ ਵਿੱਚ ਜਾਵੇਂਗਾ। ਜਦੋਂ ਕਿ ਉਹ ਕਹਿੰਦੀ ਗੁਰਬਾਣੀ ਦੇ ਵਿੱਚ ਐਸਾ ਆਪਣਾ ਸਿੱਖੀ ਦੇ ਵਿੱਚ ਕੁਝ ਵੀ ਨਹੀਂ ਹੈਗਾ। ਜਦੋਂ ਕਿ ਗੁਰਬਾਣੀ ਅਗਰ ਤੁਸੀਂ ਜੁੜਦੇ ਹੋ ਗੁਰਬਾਣੀ ਦੇ ਨਾਲ ਤਾਂ ਤੁਹਾਡੀਆਂ ਕੁਲਾਂ ਤਰ ਜਾਂਦੀਆਂ ਨੇ। ਮਤਲਬ ਇਹ ਸਾਰਾ ਕੁਝ ਉਹ ਆਪਣੀ ਜ਼ਬਾਨੀ ਦੱਸਦੀ ਆ। ਹੁਣ ਦੋਸਤੋ ਗੱਲ ਕਰਦੇ ਆ ਜੋਬਨਪ੍ਰੀਤ ਸਿੰਘ ਨੂੰ ਅੱਜ 9 ਸਾਲ ਦੀ, 2-4 ਦਿਨ ਪਹਿਲਾਂ 9 ਸਾਲ ਦੀ ਸਜ਼ਾ ਕੀਤੀ ਗਈ ਆ ਇਹਦਾ ਸਹਿਯੋਗੀ ਹੋਣ ਕਰਕੇ। ਤੇ ਹੁਣ ਦੋਸਤੋ ਦੱਸਦਾ ਮੈਂ ਤੁਹਾਨੂੰ ਜਿਹੜੀ ਮਤਲਬ ਜਿਹੜੇ ਉਹ ਲੜਕੇ ਸੀਗੇ, ਉਹਨਾਂ ਲੜਕਿਆਂ ਨੂੰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਗੁੰਮਰਾਹ ਕਰਕੇ ਜਾਂ ਕੁਝ ਵੀ ਲਾ ਲਓ, ਤੇ ਉਹਨਾਂ ਨੇ ਜਾਂ ਉਹ ਵਾਅਦਾ ਮਾਫ ਗਵਾਹ ਬਣ ਗਏ। ਤੇ ਭਾਈ ਗੁਰਵਿੰਦਰ ਸਿੰਘ ਦੇ ਮੈਂ ਸਾਰਾ ਆਰਡਰ ਆਹ ਭਾਈ ਜੋਬਨਪ੍ਰੀਤ ਵਾਲਾ ਪੜ੍ਹਿਆਗਾ, ਉਹਦੇ 'ਚ ਜੋ ਜੱਜ ਸਾਹਿਬਾਨ ਨੇ ਜਿਹੜੀਆਂ ਇਹ ਚੀਜ਼ਾਂ ਸੀਗੀਆਂ ਮੇਨ ਕਾਰਨ, ਇਹ ਜਿਹੜੀ ਮੈਂ ਬੀਬੀ ਦਾ ਭਾਗ ਕੌਰ ਦਾ ਜ਼ਿਕਰ ਕਰ ਰਿਹਾ, ਇਹ ਕਾਰਨ ਬਣੀ, ਕਿਉਂਕਿ ਸਾਰੀ ਸਰਕਾਰ ਤੇ ਸਾਰੇ ਜੱਜ ਵਕੀਲ ਭਾਈ ਗੁਰਵਿੰਦਰ ਸਿੰਘ ਦੇ ਵਿਰੋਧੀ ਇਸ ਕਾਰਨ ਕਰਕੇ ਬਣ ਗਏ ਕਿ ਸਾਡੇ ਇਹ ਤਾਂ ਸਾਡੇ ਹੀ ਲੋਕਾਂ ਨੂੰ ਮਤਲਬ ਜਿਹੜਾ ਹੈਗਾ ਅੰਮ੍ਰਿਤ ਛਕਾਈ ਜਾਂਦਾ ਹੈਗਾ, ਤੇ ਸਾਡੀ ਐਡੀ ਵੱਡੀ ਮਿਨਿਸਟਰ ਜਿਹੜੀ ਕ੍ਰਿਸਚਨਾਂ ਦੀ ਆ ਉਹਨੂੰ ਵੀ ਇਹਨੇ ਅੰਮ੍ਰਿਤ ਛਕਾ ਦਿੱਤਾ। ਇਸ ਕਾਰਨ ਕਰਕੇ ਉਹਨਾਂ ਨੇ ਫਿਰ ਇੱਕ ਆਪਾਂ ਜਿਵੇਂ ਕਹਿੰਦੇ ਉਹਨਾਂ ਦਾ ਬਦਲਾ ਲੈਣ ਵਾਲੀ ਗੱਲ, ਉਹਨਾਂ ਲਈ ਤਾਂ ਸਭ ਤੋਂ ਵੱਡਾ ਮਤਲਬ ਇਹ ਖਲਨਾਇਕ ਬਣ ਗਿਆ, ਕਿਉਂਕਿ ਉਹਨਾਂ ਦੇ ਧਰਮ ਦੇ ਲੱਖਾਂ ਬੰਦਿਆਂ ਨੂੰ ਜਦੋਂ ਅੰਮ੍ਰਿਤ ਛਕਾ ਦਿੱਤਾ। ਸੋ ਉਸ ਕਾਰਨ ਕਰਕੇ ਉਹਨਾਂ ਨੇ ਮਤਲਬ ਉਹਨਾਂ ਲੜਕਿਆਂ ਨੂੰ ਕਿਸੇ ਤਰ੍ਹਾਂ ਕਰਕੇ ਚਾਹੇ ਜੋ ਮਰਜ਼ੀ, ਲੇਕਿਨ ਜਿਹੜੇ ਆਰਡਰ ਮੈਂ ਪੜ੍ਹੇ ਨੇ ਅੱਜ, ਉਹਦੇ 'ਚ ਉਹਨਾਂ ਨੇ ਜੱਜ ਸਾਹਿਬਾਨ ਨੇ ਜੋ ਲਿਖਿਆਗਾ ਕਿ ਇਹ ਮਤਲਬ ਜਿਹੜਾ ਭਾਈ ਗੁਰਵਿੰਦਰ ਹੈਗਾ ਇਹ ਰੱਬ ਤੋਂ ਆਪਦੇ ਆਪ ਨੂੰ ਮਤਲਬ ਦੂਜੇ ਜਗ੍ਹਾ ਤੇ ਜਾਂ ਸਮਝਦਾ ਵੀ ਬਾਬਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਇਹ ਬਾਬਾ ਸਮਝਦਾ ਤੇ ਇਹ ਕਹਿੰਦਾਗਾ ਕਿ ਮੈਂ ਇੰਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ, ਇਹ ਕਹਿੰਦਾਗਾ ਮੈਂ 3 ਲੱਖ ਲੋਕਾਂ ਨੂੰ ਅੰਮ੍ਰਿਤ ਛਕਾਇਆ ਤੇ ਲੱਖ ਦੇ ਕਰੀਬ ਮੈਂ ਲੋਕਾਂ ਨੂੰ ਜਿਹੜਾ ਉਸ ਤੋਂ ਖੁਦਕਸ਼ੀਆਂ ਕਰਨ ਤੋਂ ਬਚਾਇਆਗਾ। ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਇਹਦੇ ਮਤਲਬ ਜਿਹੜੀਆਂ ਪੋਜ਼ੀਟਿਵ ਗੱਲਾਂ ਸੀਗੀਆਂ, ਉਹ ਸਾਰੀਆਂ ਇਹਦੇ ਖਿਲਾਫ ਨੈਗੇਟਿਵ ਬਣਾ ਕੇ ਤੇ ਇਹਨੂੰ ਸਜ਼ਾ ਕਰਕੇ ਬਾਬੇ ਨੂੰ ਆਪਣੇ ਸਿਰਫ ਜਿਹੜੇ ਅੰਗਰੇਜ਼ਾਂ ਨੂੰ ਇਹਨਾਂ ਨੇ ਅੰਮ੍ਰਿਤ ਛਕਾਇਆ ਸੀਗਾ ਤੇ ਬੀਬੀ ਨੂੰ ਅੰਮ੍ਰਿਤ ਭਾਗ ਕੌਰ ਬਣਾਇਆ ਸੀਗਾ, ਉਹੀ ਇਹਨਾਂ ਦੇ ਖਿਲਾਫ ਵਰਤੀ ਗਈ। ਸੋ ਦੋਸਤੋ, ਆਪਾਂ ਨੂੰ ਇਹ ਸੋਚਣਾ ਚਾਹੀਦਾਗਾ ਕਿ ਭਾਈ ਗੁਰਵਿੰਦਰ ਸਿੰਘ ਦੇ ਅੱਜ ਪੱਖ ਦੇ ਵਿੱਚ ਕੋਈ ਨਹੀਂ ਬੋਲ ਰਿਹਾ ਹੈਗਾ, ਜਦੋਂ ਕਿ ਭਾਈ ਬੰਤਾ ਸਿੰਘ ਵਰਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਬੰਤਾ ਸਿੰਘ ਸਾਲ ਦੇ ਵਿੱਚ ਉੱਥੇ ਕਈ ਕਈ ਦਿਨ ਇਹਨਾਂ ਕੋਲ ਰਹਿ ਕੇ ਆਉਂਦੇ ਸੀਗੇ। ਤੇ ਲੇਕਿਨ ਜਦੋਂ ਉਹਨਾਂ ਨੂੰ ਸਜ਼ਾ ਹੋ ਗਈ ਜਾਂ ਮੰਨ ਲਓ ਤੁਸੀਂ ਵੀ ਇਹ ਲੱਗਿਆ ਕਿ ਕੱਲ ਨੂੰ ਸਾਡੇ ਕੋਈ ਖਿਲਾਫ ਨਾ ਗੱਲਬਾਤ ਹੋਵੇ, ਸਾਰੇ ਲੋਕਾਂ ਦੇ ਮੂੰਹ ਦੇ ਵਿੱਚ ਤੰਦੂਏ ਪੈ ਗਏ। ਜਦੋਂ ਕਿ ਜਿਸ ਵਿਅਕਤੀ ਦੇ ਨਾਲ ਇਹਨਾਂ ਦੀ ਲੜਾਈ ਹੈ, ਉਹ ਹਰਨੇਕ ਸਿੰਘ ਨੇਕੀ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਛਿੱਟੇ ਪੈਣਗੇ। ਇਸ ਕਰਕੇ ਉਸ ਚੈਪਟਰ ਨੂੰ ਤਾਂ ਮੈਂ ਛੇੜਨਾ ਹੀ ਨਹੀਂ ਚਾਹੁੰਦਾ। ਤੇ ਲੇਕਿਨ ਇੱਕ ਪਾਸੇ ਸੱਚਾਈ ਹੈ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਸਫਾਈ ਹੈ, ਇੱਕ ਪਾਸੇ ਗੰਦ ਹੈ, ਇੱਕ ਪਾਸੇ ਗੁਰੂ ਦਾ ਸਿੱਖ ਹੈ, ਇੱਕ ਪਾਸੇ ਗੁਰੂ ਦਾ ਨਿੰਦਕ ਹੈ, ਇੱਕ ਪਾਸੇ ਲੋਕਾਂ ਨੂੰ ਅੰਮ੍ਰਿਤ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣ ਵਾਲਾ ਹੈ। ਜਿਸ ਤਰ੍ਹਾਂ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਅੰਮ੍ਰਿਤ ਛਕਾਉਣ ਕਰਕੇ ਸਾਡੇ ਪੰਜਾਬ ਦੇ ਵਿੱਚ ਹੀ ਸਜ਼ਾ ਦੇ ਦਿੱਤੀ ਗਈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਦੋਸਤੋ, ਫਿਰ ਅੰਗਰੇਜ਼ ਕਿਵੇਂ ਮਾਫ ਕਰਨਗੇ ਜਿਹੜਾ ਉਹਨਾਂ ਦੇ ਬੰਦਿਆਂ ਨੂੰ ਅੰਮ੍ਰਿਤ ਛਕਾਉਂਦਾ ਹੈ? ਇੱਥੇ ਤਾਂ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਗਿਆ, ਜਿਹੜਾ ਕਿ ਸਾਡੇ ਸਿੱਖਾਂ ਨੂੰ ਹੀ ਅੰਮ੍ਰਿਤ ਛਕਾਉਂਦਾ ਸੀਗਾ। ਸੋ ਸਰਕਾਰਾਂ ਤਾਂ ਮਤਲਬ ਇੱਥੇ ਨਹੀਂ ਮਾਫ ਕਰਦੀਆਂ। ਤੁਸੀਂ ਸਮਝ ਸਕਦੇ ਹੋ ਇਸ ਗੱਲ ਨੂੰ ਕਿ ਜੇਕਰ ਇੱਥੇ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਸਕਦਾ, ਫਿਰ ਭਾਈ ਗੁਰਵਿੰਦਰ ਸਿੰਘ ਜਿਹੜਾ ਉੱਥੇ ਸਟੈਂਡ ਲੈ ਬੈਠੇ, ਉਹ ਹੀ ਉਹਨਾਂ ਦੇ ਉਲਟ ਗਿਆ। ਪਰ ਗੁਰੂ ਬਹੁਤ ਵੱਡਾ ਹੈ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਭ ਤੋਂ ਵੱਡਾ ਹੈਗਾ, ਪ੍ਰਮਾਤਮਾ ਸਭ ਤੋਂ ਵੱਡਾ ਹੈਗਾ, ਉਹਦੀ ਅਦਾਲਤ ਸਭ ਤੋਂ ਵੱਡੀ ਹੈਗੀ। ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਅੱਜ ਡਿਬਰੂਗੜ੍ਹ ਜੇਲ੍ਹ ਵਾਲਾ ਜਿਹੜਾ ਸੁਪਰਡੈਂਟ ਵੀ ਤੁਹਾਨੂੰ ਪਤਾ ਅਰੈਸਟ ਕਰ ਲਿਆ ਗਿਆ। ਆਖਰ ਨੂੰ ਸੱਚਾਈ ਤਾਂ ਸਾਹਮਣੇ ਆਈ ਗਈ ਨਾ। ਇਸੇ ਤਰ੍ਹਾਂ ਇੱਕ ਦਿਨ ਸੱਚਾਈ ਹੈ ਜਿਹੜੀ ਨਿਊਜ਼ੀਲੈਂਡ ਵੀ ਸਾਹਮਣੇ ਆਏਗੀ ਕਿ ਕੌਣ ਦੋਸ਼ੀ ਹੈ, ਕੌਣ ਗੁਰੂ ਦਾ ਦੋਖੀ ਹੈ ਤੇ ਕੌਣ ਗੁਰੂ ਦਾ ਨਿੰਦਕ ਹੈ ਤੇ ਕੌਣ ਗੁਰੂ ਦਾ ਸੇਵਾਦਾਰ ਹੈ, ਕੌਣ ਗੁਰੂ ਦੇ ਨਾਲ ਜੋੜਦਾ ਹੈ ਤੇ ਕੌਣ ਗੁਰੂ ਦੇ ਨਾਲੋਂ ਤੋੜਦਾ ਹੈ, ਕੌਣ ਮਤਲਬ ਜਿਹੜਾ ਗੁਰੂ ਦੇ ਭੈ ਦੇ ਵਿੱਚ ਰਹਿ ਕੇ ਚੱਲਦਾ ਹੈ, ਕਿਉਂਕਿ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਗੁਰੂ ਦਾ ਜੋ ਹੁਕਮ ਹੈ ਸਾਨੂੰ, ਮਤਲਬ ਅਸੀਂ ਗੁਰੂ ਦੀ ਜੋ ਵੀ ਗੱਲ ਗੁਰੂ ਦੀ ਹੈਗੀ ਆ, ਉਹਦੇ ਉੱਤੇ ਕਦੇ ਵੀ ਕਿੰਤੂ ਪਰੰਤੂ ਨਹੀਂ ਕਰਦੇ। ਲੇਕਿਨ ਇੱਕ ਪਾਸੇ ਲੋਕ ਕਿੰਤੂ ਪਰੰਤੂ ਕਰਨ ਵਾਲੇ ਨੇ, ਇੱਕ ਪਾਸੇ ਗੁਰੂ ਦੀ ਹਰ ਇੱਕ ਗੱਲ ਨੂੰ ਸਿਰ ਝੁਕਾ ਕੇ ਮੰਨਣ ਵਾਲੇ ਨੇ। ਇਹ ਆਉਣ ਵਾਲਾ ਸਮਾਂ ਜ਼ਾਹਰ ਕਰੂਗਾ, ਤੁਹਾਨੂੰ ਸਾਰਾ ਕੁਝ ਕਲੀਅਰ ਹੋਏਗਾ। ਪਰ ਦੋਸਤੋ, ਮੇਰੀ ਬੇਨਤੀ ਹੈ ਤੁਹਾਨੂੰ, ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਭਾਈ ਗੁਰਵਿੰਦਰ ਸਿੰਘ ਨੇ ਅੰਗਰੇਜ਼ਾਂ ਨੂੰ ਤੇ ਆਪਣੇ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਕੀ ਗਲਤੀ ਕੀਤੀ। ਇੱਕ ਅੰਗਰੇਜ਼ ਬੀਬੀ ਜਿਹੜੀ ਕ੍ਰਿਸਚਨਾਂ ਦੀ ਮਿਨਿਸਟਰ ਸੀਗੀ, ਐਡੇ ਵੱਡੇ ਅਹੁਦੇ ਦੇ ਉੱਪਰ ਸੀਗੀ, ਧਾਰਮਿਕ ਮਿਨਿਸਟਰ ਸੀ ਉਹ, ਮਤਲਬ ਸਰਕਾਰ ਦੀ ਮਿਨਿਸਟਰ ਨਹੀਂ ਸੀ, ਧਾਰਮਿਕ ਮਿਨਿਸਟਰ ਸੀਗੀ ਉਹਨਾਂ ਦੀ। ਉਹਨੂੰ ਗੁਰੂ ਦੀ ਸਿੰਘਣੀ ਬਣਾਇਆ, ਭਾਗ ਕੌਰ ਬਣਾ ਦਿੱਤਾ। ਤਾਂ ਉਹਨੇ ਅਗਰ ਕੋਈ ਦੋਸ਼ ਨਹੀਂ ਕੀਤਾ ਹੈਗਾ, ਤਾਂ ਦੋਸਤੋ ਕੀ ਤੁਹਾਡਾ ਹੱਕ ਨਹੀਂ ਬਣਦਾ ਕਿ ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਜਾਵੇ? ਤੇ ਉਹਦੇ ਹੱਕ ਦੇ ਵਿੱਚ ਜੇ ਹੋਰ ਨਹੀਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਤੇ ਕਮੈਂਟ ਕਰ ਦਿਓ। ਇੰਨੀ ਗੱਲ ਵੀ ਤੁਹਾਡੇ ਲਈ ਇਹ ਹੋਏਗੀ ਕਿ ਤੁਸੀਂ ਚਲੋ ਜਿਹੜਾ ਗੁਰੂ ਦਾ ਸਿੱਖ ਹੈਗਾ, ਗੁਰੂ ਦਾ ਸੇਵਾਦਾਰ ਆ, ਤੁਸੀਂ ਉਹਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਤੇ ਇਸ ਕਰਕੇ ਜ਼ਰੂਰ ਤੁਸੀਂ ਮਤਲਬ ਇੰਨਾ ਕੁ ਤਾਂ ਜ਼ਰੂਰ ਯੋਗਦਾਨ ਪਾਇਓ ਦੋਸਤੋ। ਤੇ ਬਾਕੀ ਹੁਣ ਮੈਂ ਤੁਹਾਨੂੰ ਅੱਜ ਦੇ ਜਿਹੜੀ ਧੰਨਵਾਦ ਵਾਲੀ ਗੱਲਬਾਤ ਹੈ ਉਹਦੇ ਬਾਰੇ। ਸੋ ਦੋਸਤੋ, ਅੰਮ੍ਰਿਤਪਾਲ ਸਿੰਘ ਸੰਧੂ ਬੌਬੀ ਔਰ ਸੁਖਚੈਨ ਸਿੰਘ ਕੰਗ, ਓਂਕਾਰਪੁਰੀ ਸਿੱਧੂ, ਓਂਕਾਰਪੀ ਸਿੰਧੂ, ਦੋਸਤੋ ਇਹ ਸਾਡੇ ਜਿਹੜੇ ਹੈਗੇ ਨੇ ਫੋਲੋਅਰ ਨੇ। ਤੇ ਸਿੱਧੂ, ਗੁਰੂ ਸਿੱਧੂ, ਇਹਨਾਂ ਦਾ ਤਾਂ ਨਵਜੀਤ ਸਿੰਘ ਬਰਕੇਟ, ਇਹ ਸ਼ਾਇਦ ਸਵੇਰੇ ਆ ਗਏ ਸੀਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ ਦੋਸਤੋ। ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਨਾਮ ਅਗਰ ਧੰਨਵਾਦ ਦੇ ਵਿੱਚ ਲੈਣਾ ਦਿਵਾਉਣਾ ਚਾਹੁੰਦੇ ਹੋ ਤਾਂ ਜਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।